ਰਾਜਵੀਰ ਦੀ ਮੌਤ ਨੇ ਪੂਰੇ Punjab ਨੂੰ ਹਿਲਾ ਕੇ ਰੱਖਤਾ। ਪਰਮਾਤਮਾ ਦਾ ਭਾਣਾ ਹੈ ਜਾਂ ਕਤਲ ਹੈ ਜੀ?
ਕਤਲ ਹੈ ਜੀ ਗੰਦੇ ਸਿਸਟਮ ਦਾ ਤੇ ਗਊ ਅੱਤਵਾਦ ਦਾ। ਮੇਰੇ ਦੋ ਲਫ਼ਜ਼ ਕਲੀਅਰ ਹੈ ਜੀ।
ਗਊ ਅੱਤਵਾਦ ਕਹਿਣਾ ਧਾਰਮਿਕ ਨਫ਼ਰਤ ਤਾਂ ਨਹੀਂ?
ਗਲਤ ਨਹੀਂ ਬੋਲਣਾ, ਨਫ਼ਰਤ ਕੋਈ ਨਹੀਂ ਹੈ, ਪਰ ਝੂਠ ਵੀ ਨਹੀਂ ਬੋਲਣਾ। ਜਿਹੜਾ ਸੜਕਾਂ ਤੇ ਗਊ ਫਿਰਦੀ ਆ, ਉਹ ਗਊ ਅੱਤਵਾਦ ਆ। ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ, ਕਿਹਨੂੰ ਦੋਸ਼ ਦੇਣ ਜੀ ਉਹ? ਰੱਬ ਨੂੰ, ਸਮਾਜ ਨੂੰ, ਸਿਆਸੀ ਠੇਕੇਦਾਰਾਂ ਨੂੰ ਜਾਂ ਇੱਕ ਪਸ਼ੂ ਨੂੰ ਜਿਹੜਾ ਸੜਕ ਤੇ ਗੱਭੇ ਬੈਠਾ, ਜਿਹਨੂੰ ਪਤਾ ਹੀ ਨਹੀਂ ਵੀ ਇਹ ਰੋਡ ਆ। ਤੇ ਜੇ ਕੋਈ ਸਮਾਜ ਸੇਵੀ ਇਸ ਮੁੱਦੇ ਨੂੰ ਚੱਕਦਾ, ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਧਾਰਮਿਕ ਕੱਟੜਤਾ, ਅੰਧ ਭਗਤੀ ਔਰ ਬੇਤੁਕੀ ਆਸਥਾ ਉਹ ਮੂਹਰੇ ਆ ਜਾਂਦੀ ਹੈ।
ਗਊ ਨੂੰ ਮਾਂ ਮੰਨਣ ਵਾਲਿਆਂ ਨੂੰ ਤੁਸੀਂ ਅੰਧ ਭਗਤ, ਬੇਤੁਕੀ ਆਸਥਾ ਵਾਲੇ ਲੋਕ ਦਾ ਕਹਿੰਦੇ ਹੋ?
ਹਾਂਜੀ, ਬਿਲਕੁਲ ਕਹਿੰਦੇ ਹਾਂ। ਮਾਵਾਂ ਜਦੋਂ ਸੜਕਾਂ ਤੇ ਫਿਰਦੀਆਂ, ਜਦੋਂ ਕਿਸੇ ਵੱਡੇ ਵਹੀਕਲ ਨਾਲ ਵੱਜ ਕੇ ਫੱਟੜ ਹੋ ਕੇ ਤੜਫ ਤੜਫ ਕੇ ਮਰਦੀਆਂ ਹੁੰਦੀਆਂ, ਜਦੋਂ ਇਹਨਾਂ ਨੂੰ ਮਰੀਆਂ ਪਿਆਂ ਦੇ ਮਾਸ ਨੂੰ ਕੁੱਤੇ ਨੋਚਦੇ ਆ, ਕਾਂ ਨੋਚਦੇ ਆ, ਗਿੱਧਾਂ ਨੋਚਦੀਆਂ, ਹੋਰ ਪਸ਼ੂ ਜਾਨਵਰ ਖਾਂਦੇ ਨੇ, ਉਦੋਂ ਫਿਰ ਇਹ ਮਾਵਾਂ ਦੇ ਪੁੱਤ ਉਦੋਂ ਕਿੱਥੇ ਹੁੰਦੇ ਨੇ?
ਹੂੰ ਹੂੰ।
ਜਦੋਂ ਇਹਨਾਂ ਦੀ ਮਾਵਾਂ ਦੇ ਸਰੀਰ ਸੜਕਾਂ ਤੇ ਪਏ ਸੁੰਡ ਪਏ ਵੇ ਹੁੰਦੇ, ਕੀੜੇ ਪੈ ਜਾਂਦੇ ਆ ਮਰੀਆਂ ਪਈਆਂ ਦੇ, ਉਦੋਂ ਫਿਰ ਇਹ ਮਾਵਾਂ ਦੇ ਪੁੱਤ ਕਿੱਥੇ ਹੁੰਦੇ ਨੇ? ਉਦੋਂ ਧਾਰਮਿਕ ਆਸਥਾ ਕਿੱਥੇ ਹੈ ਜੀ? ਤੇ ਜਦੋਂ ਉਹਦੇ ਗਲ ਦੇ ਵਿੱਚ ਰੱਸਾ ਪਾ ਕੇ ਕੋਈ ਇਹਨੂੰ ਲਾਂਭੇ ਕਰਨ ਦੀ ਕੋਸ਼ਿਸ਼ ਕਰਦਾ, ਉਦੋਂ ਮਾਂ ਬਣ ਜਾਂਦੀ ਹੈ।